ਜਿਮਨੀ ਚੋਣਾਂ ਸ਼ੁਭ ਸੰਕੇਤ ਨਹੀਂ ਹੈਗੀ ਸੱਤਾ ਧਿਰ ਦੇ ਲਈ। ਸੱਤਾ ਧਿਰ ਨੂੰ ਉਨੀਆਂ ਗੱਲਾਂ ਫਿਰ ਦੁਬਾਰਾ ਸੁਣਨੀਆਂ ਪੈਣਗੀਆਂ ਜਿੰਨੀਆਂ Lok Sabha ਦੇ ਵਿੱਚ ਸੁਣੀਆਂ ਜਾ ਰਹੀਆਂ ਨੇ।
ਅਗਲੀ ਸਰਕਾਰ ਕੱਲ 11-12 ਵਜੇ ਤੱਕ ਜਿਹੜਾ ਸਾਰਾ ਚਿਹਰਾ ਮੋਹਰਾ ਉਹ ਬਣ ਕੇ ਸਾਹਮਣੇ ਆ ਜਾਏਗਾ।
ਤੇ ਜਿਹੜੇ ਹੋਰ ਵੀ ਪਏ ਨੇ ਸਪੀਕਰ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਉਹ ਵੀ ਕਰ ਲੈਣ ਹੁਣ ਇਸ ਵਕਤ।
e-Mission Punjabi.
ਰੋਜ਼-ਰੋਜ਼ ਚੋਣਾਂ ਦੇ ਜੱਬ ਤੋਂ ਨਿਜਾਤ ਦਿਵਾਉਣ ਲਈ ਭਾਰਤ ਦੇ ਵਿੱਚ ਇੱਕ ਦੇਸ਼ ਇੱਕ ਚੋਣ ਦੀ ਪਿਛਲੇ ਸਮੇਂ ਗੱਲ ਤੁਰੀ। ਖੈਰ, ਜੇਕਰ ਦੁਬਾਰਾ ਮੋਦੀ ਸਰਕਾਰ ਆਉਂਦੀ ਹੈ ਤਾਂ ਕਿਉਂਕਿ ਪਿਛਲੇ ਸਮੇਂ ਇੱਕ ਉੱਚ ਤਾਕਤੀ ਕਮੇਟੀ ਕਾਇਮ ਕੀਤੀ ਗਈ ਸੀ, ਜਿਸ ਨੇ ਭਾਰਤ ਸਰਕਾਰ ਨੂੰ ਉਹ ਰਿਪੋਰਟ ਸੌਂਪ ਦਿੱਤੀ ਹੈ। ਕਹਿਣ ਦਾ ਭਾਵ ਕਿ ਜੇਕਰ ਦੁਬਾਰਾ ਮੋਦੀ ਸਰਕਾਰ ਆਉਂਦੀ ਹੈ ਤਾਂ ਉਸ ਕਮੇਟੀ ਉੱਤੇ ਇੱਕ ਰਾਸ਼ਟਰ ਇੱਕ ਚੋਣ ਉੱਤੇ ਗੱਲ ਹੋਏਗੀ। ਜੇਕਰ ਸਰਕਾਰ ਬਦਲਦੀ ਹੈ ਤਾਂ ਉਹ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਇੱਕ ਵਾਰੀ ਪੈ ਜਾਏਗਾ। ਖੈਰ, ਚੋਣਾਂ ਦੀ ਆਪਾਂ ਗੱਲ ਕਰਦੇ ਹਾਂ, ਚੋਣਾਂ ਦੀ ਗੱਲ ਤੁਰੀ ਹੋਈ ਹੈ। Lok Sabha ਚੋਣ ਪਿੜ ਹਾਲੇ ਪੂਰੀ ਤਰ੍ਹਾਂ ਹੁੰਝਿਆ ਨਹੀਂ ਗਿਆ ਕਿ Punjab ਦੇ ਵਿੱਚ ਵਿਧਾਨ ਸਭਾ ਪਿੜ, ਕਹਿਣ ਦਾ ਭਾਵ ਕਿ ਜਿਮਨੀ ਚੋਣ ਪਿੜ ਇੱਕ ਵਾਰ ਫਿਰ ਕਗਾਰ ਉੱਤੇ ਆ ਗਿਆ। ਸੀਤਲ ਅੰਗੁਰਾਲ ਦਾ ਅੱਜ Punjab ਵਿਧਾਨ ਸਭਾ ਦੇ ਸਪੀਕਰ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਸੀ ਪਿਛਲੇ ਸਮੇਂ, ਉਹ ਮਨਜ਼ੂਰ ਕਰ ਲਿਆ ਗਿਆ। ਕਹਿਣ ਦਾ ਭਾਵ ਕਿ ਇੱਕ ਸੀਟ ਤਾਂ ਜਿਮਨੀ ਚੋਣ ਪਿੜ ਦੇ ਦਾਇਰੇ ਦੇ ਵਿੱਚ ਆ ਚੁੱਕੀ ਹੈ, ਜਦੋਂ ਕਿ Punjab ਦੇ ਕਈ ਮੰਤਰੀ ਤੇ ਕਈ ਵਿਧਾਇਕ ਜਿਹੜੇ ਇਸ ਵੇਲੇ Lok Sabha ਚੋਣ ਪਿੜ ਦੇ ਵਿੱਚ ਲੜੇ ਨੇ, ਭਿੜੇ ਨੇ, ਜਿਨ੍ਹਾਂ ਬਾਰੇ ਕੱਲ ਰਿਜ਼ਲਟ ਸਾਹਮਣੇ ਆ ਜਾਣਾ, ਉਹਨਾਂ ਦੇ ਵਿੱਚੋਂ ਵੀ ਕਈ ਜਿਹੜੀਆਂ ਸੀਟਾਂ ਨੇ, ਕਈ ਹਲਕੇ ਉਹ ਜਿਮਨੀ ਚੋਣ ਪਿੜ ਦੀ ਕਗਾਰ ਉੱਤੇ ਹੋਣਗੇ। ਅਜਿਹੀ ਸਾਰੀ ਚਰਚਾ, ਕਿਉਂਕਿ ਇਸ ਤੋਂ ਪਹਿਲਾਂ Punjab ਦੇ ਵਿੱਚ ਕਈ ਚੋਣਾਂ ਜਿਹੜੀਆਂ ਉਹ ਡਿਊ ਨੇ, ਜਿਨ੍ਹਾਂ ਦੇ ਵਿੱਚ ਪੰਚਾਂ ਸਰਪੰਚਾਂ ਦੀਆਂ, ਗ੍ਰਾਮ ਪੰਚਾਇਤਾਂ ਦੀਆਂ ਕਹਿ ਲਈਏ, ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਨਗਰ ਪਾਲਿਕਾ ਤੇ ਨਗਰ ਨਿਗਮਾਂ ਦੀਆਂ, ਉਹ ਵੱਖਰੇ ਤੌਰ ਤੇ ਪਹਿਲਾਂ ਉਹ ਪਿਛਲੇ ਸਮੇਂ ਐਲਾਨੀਆਂ ਗਈਆਂ, ਫਿਰ ਉਹਨਾਂ ਤੇ ਬ੍ਰੇਕ ਲੱਗਦੀ ਗਈ, ਇਸ ਵੇਲੇ ਉਹ ਹੋਲਡ ਨੇ। ਕਹਿਣ ਦਾ ਭਾਵ ਕਿ ਹੁਣ ਵੇਖਣਾ ਹੋਵੇਗਾ ਕਿ ਪਹਿਲਾਂ ਪੰਚਾਇਤੀ ਚੋਣ ਪਿੜ, ਨਗਰ ਨਿਗਮਾਂ ਦਾ ਇਹ ਜਿਹੜਾ ਪਿੜ ਵੱਜੇਗਾ ਇਸ ਤੋਂ ਬਾਅਦ, ਜਾਂ ਜਿਮਨੀ ਚੋਣ ਪਿੜ। ਅਜਿਹੀ ਸਾਰੀ ਚਰਚਾ ਲਈ ਇਸ ਅਹਿਮ ਪ੍ਰੋਗਰਾਮ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਰਮਨਦੀਪ ਸ਼ਰਮਾ ਜੀ। ਸੋ ਸਭ ਤੋਂ ਪਹਿਲਾਂ ਰਮਨ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਜੀ ਧੰਨਵਾਦ ਭਿੰਡਰ ਸਾਹਿਬ ਸਮਾਂ ਦੇਣ ਦੇ ਲਈ।
ਰਮਨ ਜੀ, ਆਪਾਂ ਗੱਲ ਕਰ ਰਹੇ ਸੀ ਚੋਣ ਦੇ ਲਿਹਾਜ਼ ਉੱਤੇ ਕਿ ਜਿਹੜੀ ਹੈ Lok Sabha ਚੋਣਾਂ ਦੀ ਗਿਣਤੀ ਮਿਣਤੀ ਹੋਣੀ ਹੈ। ਅਜਿਹੇ ਮਗਰੋਂ ਇੱਕ ਮਾਮਲਾ ਜਿਹੜੀ ਤੰਦ ਜੁੜਦੀ ਕੱਤਦੀ ਵਿਖਾਈ ਆ ਦਿਸ ਰਹੀ ਆਪਾਂ ਨੂੰ ਕਿ ਜਿਮਨੀ ਚੋਣ ਪਿੜ Punjab ਦੇ ਵਿੱਚ ਵੱਜ ਜਾਣਾ ਹੈ। ਪਰੰਤੂ ਇਸ ਤੋਂ ਪਹਿਲਾਂ ਸੀਤਲ ਅੰਗੁਰਾਲ, ਜਿਨ੍ਹਾਂ ਨੇ ਪਿਛਲੇ ਸਮੇਂ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਇਹ ਜਿਹੜਾ ਅਸਤੀਫਾ ਦਿੱਤਾ ਸੀ ਵਿਧਾਨ ਸਭਾ ਦੀ ਅਸੈਂਬਲੀ ਤੋਂ, ਉਹਨਾਂ ਦਾ ਅੱਜ ਅਸਤੀਫਾ ਵਿਧਾਨ ਸਭਾ ਦੇ ਸਪੀਕਰ ਵੱਲੋਂ ਮਨਜ਼ੂਰ ਕਰ ਲਿਆ ਗਿਆ।
ਇੱਕ ਕਹਿਣ ਦਾ ਭਾਵ ਕਿ ਜਿਮਨੀ ਚੋਣ ਪਿੜ ਤਾਂ ਸਾਹਮਣੇ ਆ ਗਿਆ, ਬਾਕੀ ਜਿਹੜੀਆਂ ਹੋਰ ਨੇ ਚੋਣ ਪਿੜ ਜਿਹੜੇ Lok Sabha ਦੇ ਜਿਹੜੇ ਰਿਜ਼ਲਟ ਤੋਂ ਬਾਅਦ ਸਾਹਮਣੇ ਆਉਣਗੇ, ਉਹਨਾਂ ਬਾਰੇ ਖੋਲਿਓ ਕਿ ਕਿਵੇਂ ਰਹਿਣ ਵਾਲੀ ਅਗਲੀ ਸਾਰੀ ਜਿਮਨੀ ਚੋਣ ਪਿੜ ਦੇ ਲਿਹਾਜ਼ ਤੋਂ Punjab ਦੀ ਸਥਿਤੀ। ਜੀ
ਹਾਂ ਬਿਲਕੁਲ ਭਿੰਡਰ ਸਾਹਿਬ, ਜਿਸ ਤਰੀਕੇ ਨਾਲ ਸ਼ੀਤਲ ਅੰਗੁਰਾਲ ਵਰਗਿਆਂ ਨੇ ਭਾਰਤੀ ਲੋਕਤੰਤਰ ਦਾ ਜਨਾਜ਼ਾ ਕੱਢਿਆ ਹੈਗਾ, ਔਰ ਇੱਥੋਂ ਤੱਕ ਮੈਂ ਤਾਂ ਕਹਿਣਾ ਚਾਹੂੰਗਾ ਅਜਿਹੇ ਲੋਕਾਂ ਨੂੰ ਅਗਲੇ Election ਲੜਨ ਤੇ ਵੀ ਪਾਬੰਦੀ ਲਗਾਉਣੀ ਚਾਹੀਦੀ ਹੈਗੀ। ਜਿਸ ਤਰੀਕੇ ਦੇ ਨਾਲ ਇਹ ਲੋਕ ਜਿੱਤ ਕੇ ਗਏ, ਇਹਨਾਂ ਨੇ ਬਹੁਤ ਸਾਰੇ Punjab ਦੀ ਰਾਜਨੀਤੀ ਨੂੰ, ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਬਵਾਲ ਬਹੁਤ ਵੱਡਾ ਖੜਾ ਕੀਤਾ। ਤੁਹਾਨੂੰ ਯਾਦ ਹੋਵੇਗਾ ਜਿਹੜਾ ਕਿਹਾ ਸੀ, ਇਹ ਇੱਕ ਮਿਸ਼ਨ ਦੇ ਤਹਿਤ ਕਿਹਾ ਸੀ ਕਿ ਇਹਨਾਂ ਨੇ ਮਤਲਬ ਕਿ ਸਾਨੂੰ ਖਰੀਦੋ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਯਾਦ ਹੋਵੇਗਾ FIR ਦਰਜ ਵੀ ਜਿਹੜੀ ਹੈਗੀ ਆ ਉਹ ਕਰਵਾਈ ਗਈ ਸੀ। ਤਾਂ Punjab ਦੀ ਰਾਜਨੀਤੀ
ਆਪਰੇਸ਼ਨ ਲੋਟਸ ਦੀ ਚਰਚਾ ਚੱਲਦੀ ਰਹੀ ਕਾਫੀ। ਜੀ
ਹਾਂ ਚੱਲੀ ਉਹ ਉਸ ਵੇਲੇ ਚਰਚਾ ਕਿ ਇੱਕ BJP ਸਾਡੀ ਸਰਕਾਰ ਦੇ ਵਿਧਾਇਕ ਤੋੜਨੇ ਚਾਹੁੰਦੇ ਆ, ਹਰਪਾਲ ਚੀਮਾ ਖੁਦ ਪ੍ਰੈਸ ਕਾਨਫਰੰਸ ਕਰਦੇ ਨੇ, ਮੁੱਖ ਮੰਤਰੀ ਦੇ ਵੱਡੇ ਬਿਆਨ ਆਉਂਦੇ ਨੇ, ਤਮਾਮ ਲੀਡਰਸ਼ਿਪ ਦੇ ਨਾਲ ਜਾ ਕੇ FIR ਦਰਜ ਕਰਵਾਉਂਦੇ ਨੇ। ਉਹ ਘਟਨਾ ਮੈਂ ਖੁਦ ਆਪਣੇ ਆਪ ਕਵਰ ਕੀਤੀ ਸੀ, ਜਦੋਂ ਸ਼ੀਤਲ ਅੰਗੁਰਾਲ ਵੱਡੇ ਵੱਡੇ ਦਾਅਵੇ ਕਰਦੇ ਨਜ਼ਰ ਆਉਂਦੇ ਸੀ ਕਿ ਇਸ ਤਰੀਕੇ ਦਾ ਸਾਡੇ ਤੇ ਇੱਕ ਸਾਨੂੰ ਫੋਨ ਕਾਲਸ ਆਉਂਦੇ ਨੇ ਔਰ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਸਰਕਾਰ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਦੋਂ ਉਹ BJP ਦੇ ਵਿੱਚ ਸ਼ਾਮਲ ਹੁੰਦੇ ਨੇ, 37 ਸੈਕਟਰ ਜਿਹੜਾ BJP ਦਾ Punjab ਦਾ ਹੈੱਡ ਆਫਿਸ ਹੈਗਾ, ਉੱਥੋਂ ਬਾਹਰ ਆ ਕੇ ਕਹਿੰਦੇ ਨੇ ਕਿ ਉਹ ਗੱਲਾਂ ਸੀ ਜੀ, ਇਹ 'ਚ ਕੋਈ ਦਮ ਹੀ ਨਹੀਂ ਸੀ ਜੀ, ਉਹ ਸਾਡੇ ਤੋਂ ਕਰਵਾਇਆ ਗਿਆ ਸੀ, ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਸੀਗਾ ਜੀ। ਇਸ ਤਰੀਕੇ ਨਾਲ ਜਦੋਂ ਗੱਲਾਂ ਕਰਨ ਤੇ ਹੁਣ ਪਿੱਛੇ ਜਿਹੇ ਉਹਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਸੀ ਮੋਦੀ ਦਾ ਪਰਿਵਾਰ, ਉਹ ਹਟਾ ਦਿੱਤਾ ਹੈਗਾ। ਔਰ ਕੱਲ ਉਹਨਾਂ ਨੇ ਐਪਲੀਕੇਸ਼ਨ ਦਾਇਰ ਕੀਤੀ ਸੀ ਕਿ ਉਹ ਅਸਤੀਫਾ ਵਾਪਸ ਲੈਂਦੇ ਨੇ, ਪਰ ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਦਾ ਅਸਤੀਫਾ ਸਵੀਕਾਰ ਕਰ ਲਿਆ। ਤਾਂ ਸਿੱਧੇ ਤੌਰ ਤੇ ਲੋਕਤੰਤਰ ਦਾ ਜਨਾਜ਼ਾ ਨਿਕਲਿਆ। ਲੋਕਤੰਤਰ ਦੇ ਜਨਾਜ਼ੇ ਦੇ ਵਿੱਚ ਉਹ ਲੋਕ ਸ਼ਾਮਲ ਹੋਏ ਜਿਹੜੇ ਲੋਕ 1-1.5 ਮਹੀਨੇ ਦਾ ਇੰਤਜ਼ਾਰ ਕਰਦੇ ਰਹੇ, ਇਹਨਾਂ ਲੋਕਾਂ ਦੇ ਅਸਤੀਫਾ ਕਦੋਂ ਸਵੀਕਾਰ ਹੋਵੇਗਾ ਕਿ ਹੋਵੇਗਾ ਕਿ ਨਹੀਂ ਹੋਵੇਗਾ। ਤਾਂ ਇਹਨਾਂ ਲੋਕਾਂ ਦੀ ਬਦੌਲਤ ਜਿਹੜਾ ਹੈਗਾ Punjab ਦਾ ਪੋਲੀਟੀਕਲ ਜਿਹੜਾ ਮਾਹੌਲ ਹੈਗਾ ਉਹ ਡਿਸਟਰਬ ਜ਼ਰੂਰ ਹੋਇਆ। ਔਰ ਅਜਿਹੇ ਲੋਕਾਂ ਨੇ ਜਿਸ ਤਰੀਕੇ ਨਾਲ ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ ਵਾਲੀ ਸਥਿਤੀ Punjab ਦੇ ਸਾਹਮਣੇ ਰੱਖੀ ਹੈਗੀ ਆ, ਉਹ ਲੋਕਤੰਤਰ ਦੇ ਲਈ, Punjab ਦੀ ਡਿਵੈਲਪਮੈਂਟ ਵਾਸਤੇ, Punjab ਦੇ ਭਾਈਚਾਰੇ ਵਾਸਤੇ ਸਹੀ ਨਹੀਂ ਹੈਗਾ। ਔਰ ਇਹ ਕਿਤੇ ਨਾ ਕਿਤੇ Punjab ਦੇ ਅਣਸੁਖਾਵਾਂ ਮਾਹੌਲ ਬਣਾਉਣ ਦੀ ਇੱਕ ਕੋਸ਼ਿਸ਼ ਤਹਿਤ ਜਿਹੜਾ ਹੈਗਾ ਉਹ ਮੈਨੂੰ ਸਭ ਤੋਂ ਲੱਗ ਰਿਹਾ ਕਿ ਉਹ ਉਸ ਤਰੀਕੇ ਵੱਲ Punjab ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਜਿਸ ਬੰਦੇ ਦੀ ਆਪਣੀ ਕੋਈ ਸਿਆਸੀ ਬੁੱਧੀ ਨਾ ਹੋਵੇ, ਜਿਸ ਬੰਦੇ ਦਾ ਆਪਣਾ ਕੋਈ ਸਿਆਸੀ ਤਜਰਬਾ ਨਾ ਹੋਵੇ, ਜਿਸ ਬੰਦੇ ਦੀ ਆਪਣੀ ਕੋਈ ਸਿਆਸੀ ਆਈਡੀਓਲੋਜੀ ਨਾ ਹੋਵੇ, ਜਿਸ ਵਿਅਕਤੀ ਜਿਹੜਾ ਰਾਜਨੀਤੀ ਦੇ ਵਿਅਕਤੀ ਦਾ ਉਹ ਲੋਕਾਂ ਦੀਆਂ ਕਦਰਾਂ ਕੀਮਤਾਂ ਨਾ ਸਮਝਦਾ ਹੋਵੇ, ਉਹ ਲੋਕਤਾਂਤਰਿਕ ਕਦਰਾਂ ਕੀਮਤਾਂ ਨਾ ਸਮਝਦਾ ਹੋਵੇ, ਅਜਿਹੇ ਲੋਕ ਕਿਸੇ ਵੀ ਪਾਰਟੀ ਦੇ ਵਿੱਚ ਹੋਣ, ਕਿਸੇ ਵੀ ਉਹ ਜਿੱਤ ਕੇ ਜਾਣ, ਕਿਸੇ ਪਾਰਟੀ ਦੇ ਵਰਕਰ ਹੋਣ, ਅਜਿਹੇ ਲੋਕ ਲੋਕਤੰਤਰ ਦੇ ਲਈ ਘਾਤਕ ਹੁੰਦੇ ਨੇ। ਔਰ ਜੇਕਰ ਉਹ ਜਿਮਨੀ ਚੋਂ ਕੱਲ ਅਸਤੀਫਾ ਸਵੀਕਾਰ ਕਰ ਲਿਆ ਗਿਆ ਤਾਂ ਬਹੁਤ ਚੰਗਾ ਕੀਤਾ ਸਪੀਕਰ ਸਾਹਿਬ, ਇਸ ਗੱਲ ਦੇ ਵਧਾਈ ਦੇ ਪਾਤਰ ਨੇ। ਜਿਹੜੇ ਹੋਰ ਵੀ ਪਏ ਨੇ ਸਪੀਕਰ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਉਹ ਵੀ ਕਰ ਲੈਣ ਹੁਣ ਇਸ ਵਕਤ। ਜੇਕਰ ਰਾਜਕੁਮਾਰ ਚੱਬੇਵਾਲ ਦਾ ਪਿਆ Congress ਤੋਂ ਉਹਨੇ ਚੋਣ ਲੜ, ਉਹ ਵੀ ਕਰ ਲੈਣਾ ਚਾਹੀਦਾ ਨਾਲ ਦੀ ਨਾਲ, ਤਾਂ ਜੋ ਇਹ ਜੋੜ ਹੀ ਵੱਢਿਆ ਜਾਵੇ। ਜਿਹੜੇ ਲੋਕ ਇਸ ਤਰੀਕੇ ਨਾਲ ਦਲ ਬਦਲੀ ਤਹਿਤ ਜਿਹੜਾ ਹੈਗਾ ਦਲ ਬਦਲੀ ਦੇ ਕਾਨੂੰਨ ਨੂੰ ਸਖਤੀ ਨਾਲ Punjab ਦੇ ਵਿੱਚ ਪੇਸ਼ ਕਰਨਾ ਚਾਹੀਦਾ। ਤੁਹਾਨੂੰ ਯਾਦ ਹੋਊਗਾ ਜਦੋਂ 2017 ਦੇ ਵਿੱਚ ਆਪ ਦੇ ਤਕਰੀਬਨ 20 ਵਿਧਾਇਕ ਜਿੱਤ ਕੇ ਗਏ ਸੀ, ਤਾਂ ਉਸ ਦੇ ਸ਼ੁਰੂ ਦੇ ਵਿੱਚ ਫੂਲਕਾ ਸਾਹਿਬ ਨੂੰ LOP ਲਗਾਇਆ ਜਾਂਦਾ, ਉਹ ਰਿਜ਼ਾਈਨ ਕਰ ਜਾਂਦੇ ਨੇ। ਚਲੋ ਉਹ ਇੱਕ ਵੱਖਰੇ ਤਰੀਕੇ ਨੂੰ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕੀਤਾ, ਉਹ ਕਹਿੰਦੇ ਕਿ ਮੇਰੇ ਸਾਹਮਣੇ ਬਹੁਤ ਵੱਡੇ ਇਹੋ ਜਿਹੇ ਕੇਸ ਨੇ ਜਿਨ੍ਹਾਂ ਲਈ ਮੈਂ ਸਮਾਂ ਕੱਢਣਾ ਹੈਗਾ, ਔਰ ਉਹ Punjab ਦੀਆਂ ਭਾਵਨਾਵਾਂ, ਪੰਥ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ ਕੇਸ ਹੈਗੇ ਨੇ। ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ LOP ਲਗਾਇਆ ਜਾਂਦਾ। ਤੁਹਾਨੂੰ ਯਾਦ ਹੋਊਗਾ 6 ਤੋਂ 7 ਵਿਧਾਇਕ ਜਿਹੜੇ ਨਾ ਤਾਂ ਉਸ ਸਮੇਂ ਆਪ ਦਾ ਹਿੱਸਾ ਰਹੇ, ਨਾ ਉਹਨਾਂ ਨੇ Congress ਜੁਆਇਨ ਕੀਤੀ, ਲਾਸਟ ਤੇ ਕਿ Congress ਜੁਆਇਨ ਕੀਤੀ। ਕੀਪੀ ਸਾਹਿਬ ਦੇ ਸਾਹਮਣੇ ਅਸਤੀਫੇ ਜਿਹੜੇ ਹੈਗੇ ਉਹਨਾਂ ਨੇ ਦਲ ਬਦਲੂ ਦੇ ਤਹਿਤ ਕਾਰਵਾਈ ਨਹੀਂ ਕੀਤੀ। ਜੇਕਰ ਉਸ ਵੇਲੇ ਦਲ ਬਦਲੂ ਦੀ ਕਾਰਵਾਈ ਸਖਤ ਤਰੀਕੇ ਨਾਲ ਕੀਤੀ ਹੁੰਦੀ, ਅੱਜ ਨੌਬਤ ਨਾ ਆਉਂਦੀ। ਕਿਤੇ ਨਾ ਕਿਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਕਾਰਵਾਈ ਸਪੀਕਰ ਵੱਲੋਂ ਕੀਤੀ ਜਾਣੀ ਹੈ, ਦਲ ਬਦਲੂਆਂ ਦੇ ਖਿਲਾਫ ਕੀਤੀ ਜਾਣੀ ਹੈ, ਉਸ ਦੇ ਕਾਨੂੰਨ ਜਿਹੜਾ ਹੈਗਾ ਇਹ ਸਖਤ ਬਣਿਆ ਹੋਇਆ, ਉਸ ਨੂੰ ਇੰਪਲੀਮੈਂਟ ਕਰਨਾ ਚਾਹੀਦਾ ਔਰ ਇਹ ਅਜਿਹੇ ਦਲ ਬਦਲੂਆਂ ਨੂੰ ਸਬਕ ਸਿਖਾਉਣਾ ਚਾਹੀਦਾ ਜਿਹੜੇ ਲੋਕਾਂ ਦੀਆਂ ਕਦਰਾਂ ਕੀਮਤਾਂ ਦੀਆਂ ਭਾਵਨਾਵਾਂ, ਸਿਆਸੀ ਭਾਵਨਾਵਾਂ ਦਾ ਮਖੌਲ ਉਡਾਉਂਦੇ ਨੇ, ਜਿਹੜੇ ਸਮਝਦੇ ਨੇ ਕਿ ਅੱਜ ਇੱਥੇ ਹਾਂ ਅਸੀਂ ਕੱਲ੍ਹ ਉੱਥੇ ਜਾ ਕੇ ਜਿੱਤ ਜਾਵਾਂਗੇ। ਜਿੱਤ ਹਾਰ ਸਿਆਸਤ ਦੇ ਵਿੱਚ ਮੁਕੱਦਰਾਂ ਦੀ ਹੈ, ਪਰ ਜਿਸ ਤਰੀਕੇ ਨਾਲ ਲੋਕਾਂ ਨੂੰ ਲੋਕ ਤੁਹਾਨੂੰ ਉਮੀਦ ਦੇ ਤੌਰ ਤੇ ਇੱਕ ਅੱਗੇ ਤੁਹਾਨੂੰ ਚੁਣਦੇ ਨੇ, ਉਹ ਲੋਕਾਂ ਦੀਆਂ ਭਾਵਨਾ ਜਿਹਨਾਂ ਤੁਹਾਡੇ ਨਾਲ ਜੁੜੇ ਹੁੰਦੇ ਨੇ, ਤੁਹਾਨੂੰ ਵੋਟ ਪਾ ਕੇ ਤੁਹਾਨੂੰ ਲੋਕ ਵਿਧਾਨ ਸਭਾ ਜਾਂ Lok Sabha ਭੇਜਦੇ ਨੇ, ਉਹਨਾਂ ਨੂੰ ਤੁਸੀਂ ਮਖੌਲ ਦਾ ਪਾਤਰ ਬਣਾਉਣੇ ਹੋ। ਤਾਂ ਇਸ ਤਰੀਕੇ ਦੇ ਜਿਹੜੇ ਲੋਕ ਹੁੰਦੇ ਨੇ ਉਹ ਲੋਕਤੰਤਰ ਲਈ ਖਤਰਨਾਕ ਨੇ। ਔਰ ਜੇਕਰ ਸ਼ੀਤਲ ਅੰਗੁਰਾਲ ਦਾ ਅਸਤੀਫਾ ਸਵੀਕਾਰ ਹੋਇਆ ਤਾਂ ਕੁਲਤਾਰ ਸਿੰਘ ਸੰਧਵਾਂ ਵਧਾਈ ਦੇ ਪਾਤਰ ਨੇ। ਉਹਨਾਂ ਨੂੰ ਹੋਰ ਵੀ ਜਿਹੜੇ ਲੋਕ ਅਜਿਹੇ ਦਲ ਬਦਲੂਆਂ ਜਿਹੜੇ ਹੈਗੇ ਨੇ, ਹੋਰ ਪਾਰਟੀਆਂ ਚੋਣ ਲੜ ਰਹੇ ਨੇ, ਜਲਦੀ ਤੋਂ ਜਲਦੀ ਉਹਨਾਂ ਦਾ ਅਸਤੀਫਾ ਸਵੀਕਾਰ ਕਰ ਲੈਣਾ ਚਾਹੀਦਾ ਤਾਂ ਜੋ Punjab ਦੇ ਵਿੱਚ ਇੱਕੋ ਵਾਰੀ ਜਿਹੜਾ ਹੈਗਾ ਵੋਟਾਂ ਵਾਲਾ ਜੋੜ ਵੱਢਿਆ ਜਾਵੇ, ਕਿਉਂਕਿ Punjab ਦੇ ਲੋਕ ਆਏ ਦਿਨ ਭੰਬਲ ਭੂਸੇ ਦੇ ਵਿੱਚ ਪਾਏ ਹੋਏ ਨੇ, ਆਏ ਦਿਨ ਕੋਈ ਨਾ ਕੋਈ Punjab ਦੇ ਸਿਰ ਤੇ ਚੋਣ ਖੜੀ ਆ। ਤੁਸੀਂ ਪਹਿਲਾਂ ਕਿ ਪੰਚਾਇਤੀ ਚੋਣਾਂ ਡਿਊ ਹੈਗੀਆਂ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਡਿਊ ਹੋਈਆਂ, ਅਜੇ ਦੇ ਵਿੱਚ ਅਗਲਾ ਇੱਕ ਸਾਲ ਜਿਹੜਾ ਮੈਂ ਦੇਖ ਰਿਹਾ ਪੂਰਾ ਉਹ ਇਸੇ ਤਰੀਕੇ ਦੇ ਨਾਲ ਲੰਘ ਜਾਊਗਾ, ਚੋਣਾਂ ਦੇ ਵਿੱਚ ਲੰਘ ਜਾਵੇਗਾ, ਕਦੇ ਚੋਣ ਜਾਬਤਾ ਲੱਗ ਜਾਵੇਗਾ, ਕਦੇ ਪੰਚਾਇਤੀ ਲੱਗ ਜਾਏਗਾ, ਕਦੇ ਮਿਊਨਿਸਪਲ ਕਮੇਟੀਆਂ ਲੱਗ ਜਾਏਗਾ, ਕਦੇ ਜਿਮਨੀ ਚੋਣਾਂ ਦਾ ਲੱਗ ਜਾਵੇਗਾ। ਤਾਂ Punjab ਦੇ ਲੋਕਾਂ ਦੇ ਅਗਲੇ ਇੱਕ ਸਾਲ ਜਿਹੜਾ ਹੱਥ ਪੱਲੇ ਲੱਗਣ ਵਾਲਾ ਕੁਝ ਨਹੀਂ, ਸਿਵਾਏ ਨਾਅਰਿਆਂ ਤੋਂ, ਸਿਵਾਏ ਦਾਅਵਿਆਂ ਤੋਂ, ਸਿਵਾਏ ਵਾਅਦਿਆਂ ਤੋਂ।
ਰਮਨ ਜੀ, ਬਿਲਕੁਲ ਤੁਸੀਂ ਜਿਹੜੀ ਜ਼ਿਕਰ ਕੀਤਾ ਹੈ ਦਲ ਬਦਲੂ ਕਾਨੂੰਨ ਨੂੰ ਲੈ ਕੇ, ਸੀਤਲ ਅੰਗੁਰਾਲ ਹੋਰਾਂ ਨੇ ਪਹਿਲਾਂ ਆਪ ਤੋਂ ਰਿਜ਼ਾਈਨ ਦਿੱਤਾ, ਫਿਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਆ, ਉਸ ਤੋਂ ਬਾਅਦ ਲੰਘੇ ਕੱਲ ਸ਼ਾਇਦ ਉਹਨਾਂ ਨੇ ਭਾਜਪਾ ਤੋਂ ਵੀ ਇੱਕ ਤਰ੍ਹਾਂ ਤਲਾਂਜਲੀ ਲੈ ਕੇ ਇੱਕ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਕਿਸੇ ਹੁਣ ਪਾਰਟੀ ਦੇ ਵਿੱਚ ਨਹੀਂ ਰਹਿਣਗੇ, ਤਾਂ ਕਿ ਉਹ ਉਹਨਾਂ ਦੀ ਕੋਸ਼ਿਸ਼ ਬਣੀ ਰਹੀ ਕਿ ਸ਼ਾਇਦ ਉਹ ਆਖਰੀ ਸਮੇਂ ਤੱਕ ਉਹ ਜਿਹੜੀ ਵਿਧਾਇਕ ਪਦ ਵਾਲੀ ਪਦਵੀ ਉਹਦਾ ਸੁੱਖ ਹੰਡਾਉਂਦੇ ਰਹਿਣਗੇ।
ਜੀ। ਹੂੰ
ਪਰ Punjab ਸਰਕਾਰ ਨੇ ਕਹਿ ਲਈਏ ਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਅਜਿਹਾ ਫੈਸਲਾ ਲੈ ਕੇ ਇੱਕ ਦਲ ਬਦਲੂ ਕਾਨੂੰਨ ਨੂੰ ਜ਼ਰੂਰ ਸਾਹਮਣੇ ਲਿਆਂਦਾ।
ਜੀ
ਖੈਰ, ਬਾਕੀ ਵਿਧਾਇਕਾਂ ਲਈ ਵੀ ਇੱਕ ਵੱਖਰੀ ਤਰ੍ਹਾਂ ਦਾ ਅੱਜ ਇਹ ਕਹਿਣ ਦਾ ਭਾਵ ਕਿ ਚਾਨਣ, ਇੱਕ ਰੋਸ਼ਨੀ ਸਪੀਕਰ ਸਾਹਿਬ ਨੇ ਇੱਕ ਜਗਾਈ ਹੈ।
ਜੀ
ਖੈਰ ਰਮਨ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਅੱਗੇ ਜਿਹੜਾ ਇੱਕ ਸਾਲ ਹੈ Punjab ਦਾ, ਉਹ ਸਾਰਾ ਚੋਣਾਂ ਦੇ ਮਹਾਜ ਦੇ ਵਿੱਚ ਹੀ ਲੰਘਣਾ ਹੈ। ਖੈਰ, ਜਿਵੇਂ ਹੁਣ ਕੁਝ ਸਾਡੇ Punjab ਦੇ ਮੰਤਰੀ ਇਸ ਵੇਲੇ ਅੱਧੀ ਦਰਜਨ ਦੇ ਕਰੀਬ ਉਹ Lok Sabha ਚੋਣ ਪਿੜ ਦੇ ਵਿੱਚ ਕੁੱਦੇ ਹੋਏ ਨੇ, ਜਿਨ੍ਹਾਂ ਦਾ ਰਿਜ਼ਲਟ ਵੀ ਆ ਰਿਹਾ, ਤੇ ਨਾਲ ਕੁਝ ਐਮਐਲਏ ਜਿਹੜੇ ਇਸ ਵੇਲੇ ਅਸੈਂਬਲੀ ਦੇ ਮੈਂਬਰ ਨੇ।
ਜੀ ਜੀ
ਖੈਰ, ਇਹਨਾਂ ਦੇ ਵਿੱਚੋਂ ਜਿਹੜੀ ਤਰ੍ਹਾਂ ਜਿਹੜੇ ਜਿਹੜੇ ਜਿੱਤਦੇ ਆ ਤਾਂ ਜਿਮਨੀ ਪਿੜ ਫੇਰ ਇੱਕ ਵਾਰੀ ਸੱਜਣ ਧੱਜਣ ਲਈ ਤਿਆਰ ਹੈ।
ਜੀ
ਆਪਾਂ ਕੀ ਦੇਖਦੇ ਹਾਂ ਇਸ ਸਾਰੇ ਇਸ਼ੂ ਨੂੰ, ਕਿੱਦਾਂ ਲੱਗ ਰਿਹਾ ਹੁਣ?
ਬਿਲਕੁਲ, ਪਹਿਲੀ ਗੱਲ ਤਾਂ ਭਾਰਤੀ ਚੋਣ ਕਮਿਸ਼ਨ ਨੂੰ ਅਜਿਹੀ ਇੱਕ ਸਖਤ ਕਾਨੂੰਨ ਬਣਾਉਣਾ ਚਾਹੀਦਾ ਕਿ ਜੇਕਰ ਤੁਸੀਂ ਇੱਕ ਅਹੁਦੇ ਤੇ ਹੈਗੇ ਹੋ, ਤੁਸੀਂ ਅਗਲੇ 5 ਸਾਲ ਕੋਈ Election ਨਹੀਂ ਲੜ ਸਕਦੇ, ਕਿਉਂਕਿ ਇਹ ਲੋਕਾਂ ਦੇ ਨਾਲ ਇੱਕ ਪੂਰਾ ਮਖੌਲ ਹੈਗਾ ਔਰ ਇਸ ਤੇ ਸਖਤ ਕਾਰਵਾਈ ਜਿਹੜੀ ਹੈਗੀ ਚੋਣ ਕਮਿਸ਼ਨ ਨੂੰ ਜਾਂ ਭਾਰਤੀ ਜਿਹੜਾ ਹੁਣ ਨਵੀਂ Lok Sabha ਚੁਣੀ ਜਾਵੇਗੀ ਉੱਥੇ ਅਜਿਹਾ ਕਾਨੂੰਨ ਜ਼ਰੂਰ ਪਾਸ ਹੋਣਾ ਚਾਹੀਦਾ।
ਹੂੰ ਹੂੰ ਜੀ ਜੀ
ਅੱਜ Punjab ਦੇ ਵਿੱਚ ਕਿੰਨੇ ਅਜਿਹੇ ਲੋਕ ਨੇ ਜਿਹੜੇ ਵਿਧਾਨ ਸਭਾ ਦੇ ਵੀ ਮੈਂਬਰ ਨੇ ਔਰ ਜਿਹੜੇ ਚੋਣ ਵੀ ਲੜ ਰਹੇ ਨੇ। Punjab ਦੇ ਸਿਰ ਵਾਧੂ ਬੋਝ ਪਾਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਤੁਸੀਂ ਦੇਖਿਆ ਹੋਵੇਗਾ ਜਦੋਂ 2014 ਦੇ ਵਿੱਚ ਇਹ ਚੋਣਾਂ ਹੋਈਆਂ ਸੀ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਜਾ ਕੇ ਅੰਮ੍ਰਿਤਸਰ ਤੋਂ ਚੋਣ ਲੜੇ ਸੀ।
ਹੂੰ ਅੰਮ੍ਰਿਤਸਰ।
ਇਸ ਤੋਂ ਬਾਅਦ ਐਮਐਲਏ ਸੀ 2012 ਦੇ ਵਿੱਚ ਵਿਧਾਇਕ ਸੀਗੇ, ਉਹ ਟਨਿਓਰ ਚੱਲ ਰਿਹਾ ਸੀ।
ਹੂੰ ਜੀ
14 ਦੇ ਵਿੱਚ ਉਹਨਾਂ ਨੇ ਜੇਟਲੀ ਸਾਹਿਬ ਨੂੰ ਮੈਦਾਨ ਦੇ ਵਿੱਚ ਉਤਰੇ, 14 ਦੇ ਵਿੱਚ ਆਪ ਜਿੱਤੇ ਨੇ, ਫਿਰ ਬਾਈਪੋਲ ਹੁੰਦੀ ਹੈ ਪਟਿਆਲਾ ਦੇ ਵਿੱਚ, ਔਰ ਇਸ ਤੋਂ ਬਾਅਦ 17 ਦੇ ਵਿੱਚ ਜਿਹੜੇ ਹੈਗੇ ਨੇ ਉਹ ਫਿਰ ਚੁਣੇ ਜਾਂਦੇ ਨੇ, ਫਿਰ ਜਿਹੜਾ ਬਾਈਪੋਲ ਹੁੰਦਾ।
ਹੂੰ
Punjab ਦੇ ਵਿੱਚ ਤੁਸੀਂ ਇਹ ਦੇਖੋ ਕਿ ਕਿਸ ਤਰੀਕੇ ਦਾ ਮਾਹੌਲ Punjab ਦੇ ਵਿੱਚ ਬਣਿਆ, ਔਰ ਉਸੇ ਤਰੀਕੇ ਨਾਲ ਅੱਜ ਜਿਹੜੇ ਹੈਗੇ ਨੇ ਕਿੰਨੇ ਪੰਜ ਮੰਤਰੀ, ਲਾਲਜੀਤ ਭੁੱਲਰ, ਕੁਲਦੀਪ ਸਿੰਘ ਧਾਲੀਵਾਲ, ਗੁਰਮੀਤ ਸਿੰਘ ਮੀਤ ਹੇਅਰ, ਖੁੱਡੀਆਂ ਸਾਹਿਬ, ਔਰ ਇਹਦੇ ਨਾਲ ਪਟਿਆਲਾ ਤੋਂ ਡਾਕਟਰ ਸਾਹਿਬ ਜਿਹੜੇ ਆ ਗਏ, ਦੋ ਵਿਧਾਇਕ ਕਾਕਾ ਬਰਾੜ ਔਰ ਸ਼ੈਰੀ ਕਲਸੀ, 7 ਜਿਹੜੇ ਹੈਗੇ ਨੇ ਸਿਟਿੰਗ ਐਮਐਲਏ ਜਾਂ ਚਲੋ ਮੰਤਰੀ ਬਾਅਦ ਚ ਬਣਨੇ, ਸਿਟਿੰਗ ਐਮਐਲਏ ਜਿਹੜੇ ਹੈਗੇ ਨੇ ਉਹ ਚੋਣ ਲੜ ਰਹੇ ਨੇ।
ਹੂੰ ਹੂੰ ਭੁੱਲਰ
Congress ਤੇ ਇਹਨਾਂ ਨੂੰ ਲੜਾ ਰਹੀ ਹੈ, Congress ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਹੋਣ, ਰਾਜਾ ਵੜਿੰਗ ਹੋਣ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣ।
ਹੂੰ ਹੂੰ
Punjab ਨੂੰ ਤੁਸੀਂ Punjab ਨੂੰ ਜਿਸ ਮਾਹੌਲ ਦੇ ਵਿੱਚ ਪਾ ਰਹੇ ਹੋ, ਜਿਸ ਮਾਹੌਲ ਦੇ ਵਿੱਚ ਤੁਸੀਂ Punjab ਨੂੰ ਸਿਰਜਤਾ, ਉਸ ਦੇ ਹਿਸਾਬ ਨਾਲ Punjab ਅਗਲੇ 1.5 ਸਾਲ ਜਿਮਨੀ ਚੋਣਾਂ ਤੋਂ ਬਾਹਰ ਹੀ ਨਹੀਂ ਆ ਪਾਵੇਗਾ, ਪੂਰਾ ਜਿਮਨੀ ਚੋਣਾਂ ਦੇ ਵਿੱਚ ਰਹੇਗਾ।
ਹੂੰ
ਜੇਕਰ ਸੁਖਜਿੰਦਰ ਸਿੰਘ ਰੰਧਾਵਾ ਜਿੱਤਦੇ ਨੇ ਡੇਰਾ ਬਾਬਾ ਨਾਨਕ ਚੋਣ, ਰਾਜਾ ਵੜਿੰਗ ਜਿੱਤਦੇ ਨੇ ਗਿੱਦੜਬਾਹਾ ਚੋਣ, ਔਰ ਜੇਕਰ ਖੁੱਡੀਆਂ ਸਾਹਿਬ ਜਿੱਤਦੇ ਨੇ ਲੰਬੀ ਚੋਣ ਹੈਗੀ ਆ, ਔਰ ਜੇਕਰ ਭੁੱਲਰ ਸਾਹਿਬ ਜਿੱਤਦੇ ਨੇ, ਉੱਥੇ ਜਿਹੜੀ ਚੋਣ ਹੈਗੀ ਆ। ਤੁਸੀਂ Punjab ਨੂੰ ਨਵੀਂ ਚੋਣਾਂ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਇੱਕ ਸੁਲਝਿਆ ਹੋਇਆ ਸਿਆਸਤਦਾਨ ਜਿਹੜਾ ਹੁੰਦਾ, ਜਿਹੜਾ ਪਾਵਰ ਦੇ ਵਿੱਚ ਹੁੰਦਾ, ਜਿਹੜਾ ਮੁੱਖ ਮੰਤਰੀ ਹੁੰਦਾ, ਜਿਹਦੀ ਪੋਲੀਟੀਕਲ ਪਾਰਟੀ ਜਿਹੜਾ ਚਲਾ ਰਿਹਾ ਹੁੰਦਾ ਇੱਕ ਵੱਡੀ ਨੂੰ, ਉਹਦੀ ਕਦੇ ਕੋਸ਼ਿਸ਼ ਨਹੀਂ ਹੁੰਦੀ ਕਿ ਉਹ ਜਿਮਨੀ ਚੋਣ ਦਾ ਸਾਹਮਣਾ ਕਰੇ। ਉਹ ਘੱਟ ਤੋਂ ਘੱਟ ਕੋਸ਼ਿਸ਼ ਦੇ ਵਿੱਚ ਰਹਿੰਦਾ ਕਿ ਸਾਨੂੰ ਕਿਸੇ ਟਨਿਓਰ ਦੇ ਵਿੱਚ ਜਿਮਨੀ ਚੋਣ ਦਾ ਸਾਹਮਣਾ ਨਾ ਕਰਨਾ ਪੈ ਜੇ। ਮੈਂ ਸਮਝਦਾ ਇਹਦੇ ਵਿੱਚ ਆਮ ਆਦਮੀ ਪਾਰਟੀ ਸਿਆਸੀ ਤੌਰ ਤੇ ਬੇਸਮਝੀ ਵਾਲੀ ਰਹੀ। ਉਹਨਾਂ ਨੇ ਆਪ ਦੇ ਲਈ ਜਿਹੜਾ ਹੈਗਾ ਅਗਲਾ ਮੁਸ਼ਕਲ ਭਰਿਆ ਕਦਮ ਵੀ ਸਹੇੜ ਲਿਆ। Congress ਦਿੰਦੀ, Akali Dal ਦਿੰਦਾ, BJP ਦਿੰਦੀ, ਹੋਰ ਗੱਲ ਸੀਗੀ, ਪਰ ਜੇ ਤੁਸੀਂ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ, ਮੰਤਰੀਆਂ ਨੂੰ ਮੈਦਾਨ ਦੇ ਵਿੱਚ ਉਤਾਰ ਰਹੇ ਹੋ, ਸਿੱਧੇ ਤੌਰ ਤੇ ਤੁਸੀਂ ਮੰਤਰੀ ਜੇ ਜਿੱਤ ਕੇ ਚਲੇ ਵੀ ਜਾਣਗੇ Lok Sabha ਦੇ ਵਿੱਚ, ਤੁਹਾਨੂੰ ਅਗਲੀਆਂ ਜਿਮਨੀ ਚੋਣਾਂ ਸਾਹਮਣਾ ਕਰਨਾ ਪਵੇਗਾ। ਔਰ ਹਮੇਸ਼ਾ ਐਂਟੀ ਇਨਕੰਬੈਂਸੀ ਜਿਹੜੀ ਹੈਗੀ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਦੇ ਖਿਲਾਫ ਭੁਗਤਦੀ ਹੈ। ਤੁਹਾਨੂੰ ਸੰਗਰੂਰ ਚੋਣ ਯਾਦ ਹੋਊਗੀ, ਗਾੜ ਜਿਹੜੀ ਇਹ ਕਹਿੰਦੇ ਆ ਕਿ ਸਾਡੀ ਉਹ ਰਾਜਧਾਨੀ ਹੈਗੀ ਆਮ ਆਦਮੀ ਪਾਰਟੀ ਦੇ, ਉੱਥੋਂ ਕੀ ਹਸ਼ਰ ਹੋਇਆ ਆਮ ਆਦਮੀ ਪਾਰਟੀ ਦਾ। ਜੇਕਰ ਜਿਮਨੀ ਚੋਣ ਹੁੰਦੀ ਹੈ, ਜਿਮਨੀ ਚੋਣਾਂ ਸ਼ੁਭ ਸੰਕੇਤ ਨਹੀਂ ਹੈਗੀ ਸੱਤਾ ਧਿਰ ਦੇ ਲਈ। ਸੱਤਾ ਧਿਰ ਨੂੰ ਉਨੀਆਂ ਗੱਲਾਂ ਫਿਰ ਦੁਬਾਰਾ ਸੁਣਨੀਆਂ ਪੈਣਗੀਆਂ ਜਿੰਨੀਆਂ Lok Sabha ਦੇ ਵਿੱਚ ਸੁਣੀਆਂ ਜਾ ਰਹੀਆਂ ਨੇ। ਅੱਜ ਵੀ ਉੱਥੇ ਬੀਬੀਆਂ ਕਹਿਣਗੀਆਂ ਸਾਡਾ 1000 ਰੁਪਇਆ ਕਿੱਥੇ ਆ। ਅੱਜ ਉੱਥੇ ਵੀ ਕਹਿਣਗੇ ਲੋਕ ਜਿਹੜੇ ਹੜ੍ਹਮਾਰੀ ਵਾਲੇ ਆ, ਸਾਡਾ 20,000 ਤੁਸੀਂ ਮੁਆਵਜ਼ਾ ਕਿਹਾ ਸੀ, ਉਹ ਕਿੱਥੇ ਹੈਗਾ। ਅੱਜ ਵੀ ਬੇਰੁਜ਼ਗਾਰ ਬੈਠੇ ਹੋਏ ਧਰਨੇ ਲਗਾ ਰਹੇ ਨੇ। ਅੱਜ ਵੀ ਮੁੱਖ ਮੰਤਰੀ ਜਿਹੜੇ ਬਿਆਨ ਸੀ ਕਿ ਸਿਕਿਉਰਿਟੀ ਨਹੀਂ ਲਵਾਂਗੇ, ਅੱਜ ਹੂਟਰ ਵਾਲੀਆਂ ਗੱਡੀਆਂ ਦੇ ਵਿੱਚ ਚੱਲਦੇ ਨੇ। ਅੱਜ ਵੀ ਜਿਹੜੀ ਹੈਗੀ VIP culture ਜਿਹੜਾ ਇਹਨਾਂ ਨੇ ਅਡਾਪਟ ਕੀਤਾ ਹੋਇਆ, ਅੱਜ ਵੀ ਕਰਪਸ਼ਨ ਚਾਰਜ ਜਿਹੜੇ ਇਹਨਾਂ ਦੇ ਮੰਤਰੀਆਂ ਤੇ ਲੱਗ ਰਹੇ ਨੇ, ਅੱਜ ਵੀ ਇਹਨਾਂ ਦੇ ਮੰਤਰੀਆਂ ਦੀ ਅੱਜ ਵੀ ਆਡੀਓ ਕੋਈ ਵੀਡੀਓ ਸਾਹਮਣੇ ਆ ਰਹੀਆਂ ਨੇ, ਉਹਨਾਂ ਦਾ ਮੁੱਦਾ ਘੱਟ ਨਹੀਂ ਹੋਇਆ। ਤਾਂ ਕਹਿਣ ਦਾ ਮਤਲਬ Punjab ਦੇ ਲੋਕਾਂ ਸਾਹਮਣੇ ਜਿਮਨੀ ਚੋਣਾਂ ਖੁਦ ਸਰਕਾਰ ਵੱਲੋਂ ਧੱਕੀਆਂ ਗਈਆਂ, ਜਿਹੜੀਆਂ ਧੱਕੀਆਂ ਜਾਣ ਦੀ ਕੋਸ਼ਿਸ਼ ਕੀਤੀ ਗਈ ਆ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ। ਇੱਕ ਪਾਸੇ Punjab ਆਏ ਦਿਨ ਤੁਸੀਂ ਕਹਿ ਰਹੇ ਹੋ ਕਿ Punjab ਕਰਜ਼ਾਈ ਹੋ ਰਿਹਾ, ਤੁਸੀਂ 70,000 ਕਰੋੜ ਦਾ ਕਰਜ਼ਾ ਲੈ ਲਿਆ, ਦੂਜੇ ਪਾਸੇ ਤੁਸੀਂ ਖਰਚੇ ਵਾਸਤੇ ਤੁਸੀਂ ਖੂਹ ਵਿੱਢੀ ਬੈਠੇ ਹੋ, ਪੱਟ ਚੁੱਕੇ ਹੋ ਕਿ ਅਸੀਂ ਦੁਬਾਰਾ ਖਰਚਾ ਕਰਨਾ ਹੈਗਾ, ਤੇ Punjab ਨੂੰ ਲੈ ਕੇ ਕਿੱਧਰ ਜਾਣ ਦੀ ਤੁਹਾਡੀ ਕੋਸ਼ਿਸ਼ ਹੈਗੀ ਆ? ਇਹ ਸਿੱਧੇ ਮੁੱਖ ਮੰਤਰੀ ਦੇ ਸਵਾਲ ਨੇ। ਜੇਕਰ ਤੁਸੀਂ ਆਪਦੇ ਸਿਟਿੰਗ 5 MLA, ਜਿਹੜੇ 5 ਮੰਤਰੀ 2 MLA ਨੂੰ ਟਿਕਟ ਦਿੱਤੀ ਆ, ਤੁਸੀਂ ਚਾਹੁੰਦੇ ਨਹੀਂ ਕਿ Punjab ਚੋਣਾਂ ਦੇ ਵਿੱਚੋਂ ਨਿਕਲ ਪਾਵੇ, ਤੁਸੀਂ ਚਾਹੁੰਦੇ ਨਹੀਂ ਕਿ Punjab ਇਸ ਮਾਹੌਲ ਦੇ ਵਿੱਚੋਂ ਨਿਕਲ ਪਾਵੇ। ਤੁਹਾਡੇ 2.5 ਸਾਲ ਇਸੇ ਤਰੀਕੇ ਨਾਲ ਨਿਕਲ ਗਏ ਕਿ ਸਾਨੂੰ ਸਮਝਣ ਦੀ ਜ਼ਰੂਰਤ ਆ, ਸਾਲ ਇਸੇ ਤਰੀਕੇ ਨਿਕਲ ਗਿਆ, ਸਾਨੂੰ ਸਮਾਂ ਚਾਹੀਦਾ। ਇਸ ਤੋਂ ਬਾਅਦ ਤੁਸੀਂ ਆਖਿਆ ਕਿ ਗੱਡੀ ਲੀਹ ਤੇ ਚੱਲ ਰਹੀ ਆ, ਹੁਣ ਜਦੋਂ ਕੰਮ ਆਇਆ ਕਿ ਚੋਣ ਆ ਗਈ, ਇਸ ਤੋਂ ਬਾਅਦ ਤੁਸੀਂ ਕਹੋਗੇ ਜਿਮਨੀ ਚੋਣਾਂ ਆਈਆਂ। ਤੁਹਾਨੂੰ ਬਹਾਨੇਬਾਜ਼ੀ ਬਿੱਲ ਦਾ ਮੌਕਾ ਦਿੱਤਾ ਜਾ ਰਿਹਾ। ਇਹ ਜੇਕਰ ਉਹਨਾਂ ਨੇ 7 ਅਜਿਹੇ ਉਮੀਦਵਾਰ ਉਤਾਰੇ ਜਿਨ੍ਹਾਂ ਦੇ ਚੋਣ ਜਿੱਤਣ ਦੇ ਨਾਲ Punjab ਪ੍ਰਭਾਵਿਤ ਹੋ ਸਕਦਾ, Punjab ਨੂੰ ਨਵੇਂ ਖਰਚਿਆਂ ਤੇ ਖੜਾ ਕੀਤਾ ਗਿਆ ਔਰ ਆਮ ਆਦਮੀ ਪਾਰਟੀ ਵੱਲੋਂ। ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਕੀ Congress ਅੱਜ ਜਿੱਤ ਕੇ ਜਾਂਦੇ ਨੇ ਗਿੱਦੜਬਾਹਾ ਦੀ ਚੋਣ, ਫਿਰ ਜਿਮਨੀ ਚੋਣ ਖੜੀ ਆ, ਤੇ ਸਿੱਧੇ ਤੌਰ ਤੇ Punjab ਦੇ ਲੋਕਾਂ ਦੇ ਨਾਲ, ਦੇਸ਼ ਦੇ ਲੋਕਾਂ ਦੇ ਨਾਲ ਕੋਈ ਵੀ ਸਿਟਿੰਗ ਜਿਹੜਾ ਹੈਗਾ MLA ਹੈਗਾ ਉਹਨੂੰ ਚੋਣ ਲੜਾਉਣੀ ਇਹ ਇੱਕ ਤਰੀਕੇ ਨਾਲ ਲੋਕਤੰਤਰੀ ਕਦਰਾਂ ਕੀਮਤਾਂ ਦਾ ਮੂੰਹ ਚੇੜਨ ਵਾਲੀ ਗੱਲ ਹੈਗੀ ਆ। ਔਰ ਇਸ ਤੇ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਵਿਧਾਇਕ ਇੱਕ ਵਾਰ ਬਣ ਗਿਆ, ਉਹ ਅਗਲੇ 5 ਸਾਲ ਤੱਕ ਚੋਣ ਨਹੀਂ ਲੜੇਗਾ। ਤੁਸੀਂ Punjab ਦੇਸ਼ ਦੀ ਰਾਜਨੀਤੀ ਨੂੰ ਖਿਲਮਾ ਬਣਾ ਦਿੱਤਾ, ਤੁਸੀਂ Punjab ਦੀ ਰਾਜਨੀਤੀ, ਦੇਸ਼ ਦੀ ਰਾਜਨੀਤੀ ਦਾ ਜਨਾਜ਼ਾ ਕੱਢ ਰਹੇ ਹੋ। ਤੁਹਾਨੂੰ ਚਾਰ ਚਾਰ ਜਿਹੜਾ ਹੈਗਾ ਤੁਸੀਂ ਚੋਣਾਂ ਲੜ ਰਹੇ ਹੋ, ਪੈਨਸ਼ਨਾਂ ਤੁਹਾਨੂੰ ਮਿਲ ਰਹੀਆਂ ਨੇ, ਸਭ ਸਹੂਲਤਾਂ ਤੁਹਾਨੂੰ ਮਿਲ ਰਹੀਆਂ ਨੇ, ਲੋਕਾਂ ਨੂੰ ਕੀ ਮਿਲ ਰਿਹਾ? ਜਿਹੜੇ ਪਹਿਲਾਂ ਤੁਹਾਨੂੰ ਚੁਣਦੇ ਨੇ, ਤੁਸੀਂ ਅੱਗੇ ਚੁਣੇ ਜਾਂਦੇ ਹੋ, ਫਿਰ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਆ ਜਾਂਦਾ, ਤੁਹਾਡੀ ਧਰਮ ਪਤਨੀ ਆ ਜਾਵੇਗੀ, ਤੁਹਾਡਾ ਭਰਾ ਆ ਜਾਵੇਗਾ, ਤੁਹਾਡਾ ਕੋਈ ਰਿਸ਼ਤੇਦਾਰ ਆ ਜਾਵੇਗਾ, ਫਿਰ ਉਹਨੂੰ ਚੁਣਨ ਦੇ ਵਿੱਚ ਲੱਗ ਜਾਣਗੇ। ਇਹ Punjab ਦੇ ਲਈ ਜਾਂ ਦੇਸ਼ ਦੇ ਲਈ ਜਿਮਨੀ ਚੋਣਾਂ ਇਸ ਤਰੀਕੇ ਦਾ ਕਿਤੇ ਅਨਫੋਰਚੂਨੇਟਲੀ ਦੀ ਡੈਥ ਹੋ ਜਾਵੇ, ਉਹ ਜਿਮਨੀ ਚੋਣ ਸਮਝ ਆਉਂਦੀ ਹੈ ਕਿ ਠੀਕ ਉੱਥੇ ਭਾਈ ਹੋਣੀ ਚਾਹੀਦੀ ਹੈ, ਜਲਦੀ ਤੋਂ ਜਲਦੀ ਹੋਣੀ ਚਾਹੀਦੀ ਤਾਂ ਜੋ ਲੋਕਾਂ ਨੂੰ ਆਪਦਾ ਨੁਮਾਇੰਦਾ ਮਿਲ ਜਾਵੇ। ਵਿਦਇਨ ਵੈਸੇ ਤਾਂ ਹੈ ਕਿ 3 ਮਹੀਨਿਆਂ ਦੇ ਜਾਂ 6 ਮਹੀਨਿਆਂ ਦੇ ਵਿੱਚ ਹੋਣੀ ਚਾਹੀਦੀ, ਪਰ ਇਹ 3 ਮਹੀਨਿਆਂ ਦੇ ਵਿੱਚ ਹੀ ਹੋ ਜਾਣੀ ਚਾਹੀਦੀ ਆ, ਨੁਮਾਇੰਦਾ ਰਹਿਣਾ ਚਾਹੀਦਾ ਹੈਗਾ। ਪਰ ਜੇਕਰ ਅਜਿਹਾ ਕੋਈ ਖਿਲਵਾੜ ਹੁੰਦਾ ਤਾਂ ਉਹਨਾਂ ਲੋਕਾਂ ਤੇ ਅਗਲੇ 4 ਇਲੈਕਸ਼ਨ ਜਿਹੜਾ ਹੈਗਾ ਚੋਣ ਲੜਨ ਤੇ ਸਖਤ ਪਾਬੰਦੀ ਲੱਗਣੀ ਚਾਹੀਦੀ ਹੈ।
ਜੀ ਜੀ ਬਿਲਕੁਲ ਰਮਨ ਜੀ, ਕਿਉਂਕਿ ਸਿਆਸਤ ਨੂੰ ਇੱਕ ਮੰਨਿਆ ਜਾਂਦਾ ਕਿ ਸੇਵਾ, ਜੇਕਰ ਸੇਵਾ ਹੈ ਹੀ ਹੈ ਇੱਕ, ਜੇ ਪਹਿਲੀ ਪਦਵੀ ਕਿਸੇ ਨੂੰ MLA ਦੀ, ਮੰਤਰੀ ਦੀ ਮਿਲੀ ਹੋਈ ਹੈ ਤਾਂ ਫਿਰ ਅੱਗੇ ਅਗਲਾ MP ਦੀ ਪਦਵੀ ਦਾ ਕੋਈ ਸਵਾਲ ਨਹੀਂ ਬਣਦਾ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਕਾਨੂੰਨ ਕਦੋਂ ਬਣਦਾ, ਕਿਉਂਕਿ ਭਾਰਤ ਸਰਕਾਰ ਨੇ, ਪਿਛਲੇ ਮੋਦੀ ਸਰਕਾਰ ਨੇ ਜ਼ਰੂਰ ਇਸ ਮਾਮਲੇ 'ਚ ਕਦਮ ਚੁੱਕੇ ਸੀ ਕਿ ਦੇਸ਼ ਦੇ ਵਿੱਚ ਇੱਕ ਰਾਸ਼ਟਰ ਇੱਕ ਚੋਣ ਹੋਵੇ।
ਜੀ
ਖੈਰ, ਉਹਦੇ ਤੇ ਕੁਐਸਚਨ ਮਾਰਕ ਹੈ, ਕਿਉਂਕਿ ਜੇਕਰ ਦੇਸ਼ ਦੀ ਜਿਹੜੀ ਸੱਤਾ ਹੈ ਕਿਸੇ ਹੋਰ ਧਿਰ ਕੋਲ ਜਾਂਦੀ ਹੈ ਤਾਂ ਇੱਕ ਵਾਰ ਜਿਹੜਾ ਉਹ ਸਾਰਾ ਜਿਹੜੀ ਕਮੇਟੀ, ਕਿਉਂਕਿ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਹੇਠ ਕਮੇਟੀ ਬਣੀ ਸੀ, ਬਕਾਇਦਾ ਉਹਨਾਂ ਨੇ 1.5 ਸਾਲ ਇਹਦੇ ਤੇ ਵੱਡਾ ਕੰਮ ਕੀਤਾ, ਹਰ ਵਰਗ ਕੋਲ ਗਏ, ਹਰ ਰਾਜ ਦੇ ਵਿੱਚ ਉਹਨਾਂ ਨੇ ਭਰਮਣ ਕੀਤਾ, ਜਿਹੜੇ ਸਿੱਟੇ ਤੇ ਪਹੁੰਚੇ ਉਹ ਸਿੱਟੇ ਨੂੰ ਹੁਣ ਸਰਕਾਰ ਇਸ ਵੇਲੇ ਘੋਖ ਰਹੀ ਹੈ।
ਜੀ
ਖੈਰ, ਵੇਖਣ ਵਾਲੀ ਗੱਲ ਹੋਏਗੀ ਕਿ ਅੱਗੇ ਜਿਹੜੀ ਸੱਤਾ ਜਿਹੜੀ ਹੈ ਉਹ ਕੇਂਦਰ ਬਿੰਦੂ, ਉਹ ਤਾਕਤ ਕਿਹਦੇ ਕੋਲ ਜਾਂਦੀ ਹੈ, ਕਿਉਂਕਿ ਜਿਹੜੀ ਉਸ ਕਮੇਟੀ ਦੀ ਜਿਹੜੀ ਸਿਫਾਰਿਸ਼ ਹੈ ਉਹ ਨਿਰਭਰ ਕਰਦੀ ਹੁਣ ਅਗਲੀ ਸਰਕਾਰ ਉੱਤੇ। ਇੱਕ ਰਾਸ਼ਟਰ ਇੱਕ ਚੋਣ ਕਹਿਣ ਦਾ ਭਾਵ ਕਿ ਜਿਵੇਂ ਹੁਣ Punjab ਦੇ ਵਿੱਚ ਜਿਮਨੀ ਚੋਣ ਪਿੜ ਇੱਕ ਵਾਰੀ ਵੱਡੇ ਪੱਧਰ ਉੱਤੇ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ ਹੈ, ਤਾਂ ਉਹ ਇਸ ਵੇਲੇ ਉਹ ਸਹੀ ਗੱਲ ਬਣ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀ ਪਿਛਲੀ ਜਿਹੜੀ ਮੋਦੀ ਸਰਕਾਰ ਨੇ ਲਿਆਂਦੀ ਸੀ ਕਮੇਟੀ ਇੱਕ ਰਾਸ਼ਟਰ ਇੱਕ ਚੋਣ, ਸ਼ਾਇਦ ਉਹ ਵਾਜਬ ਸੀ। ਹਾਲਾਂਕਿ ਉਹਦੇ ਤੇ ਵੀ ਵਿਰੋਧੀ ਧਿਰਾਂ ਵੱਲੋਂ ਜਾਂ ਵੱਖ-ਵੱਖ ਖੇਤਰਾਂ ਦੇ ਲੋਕਾਂ ਵੱਲੋਂ ਬੜੇ ਵੱਡੇ ਸਵਾਲ ਵੀ ਉਠਾਏ ਗਏ ਸੀ ਕਿ ਨਹੀਂ, ਇਸੇ ਤਰ੍ਹਾਂ ਜੇ ਇੱਕ ਰਾਸ਼ਟਰ ਇੱਕ ਚੋਣ ਹੋਏਗੀ ਤਾਂ ਜਿਹੜੇ ਆਮ ਲੋਕਾਂ ਦੇ ਜਿਹੜੇ ਸਿਆਸੀ ਜਜ਼ਬਾਤ ਨੇ ਜਾਂ ਹੋਰ ਪੱਧਰ ਤੇ ਉਹ ਨਹੀਂ ਉਸ ਕਦਰ ਉੱਠ ਸਕਣਗੇ, ਤੇ ਜਿਹੜੀਆਂ ਵੱਡੀਆਂ ਨੈਸ਼ਨਲ ਪਾਰਟੀਆਂ ਉਹਨਾਂ ਲਈ ਜਿਹੜਾ ਰਾਹ ਹੋਰ ਸੌਖਾ ਹੋਏਗਾ, ਖੇਤਰੀ ਪਾਰਟੀਆਂ, ਛੋਟੀਆਂ ਪਾਰਟੀਆਂ ਲਈ ਉਹਦੇ ਵਿੱਚ ਵਿਚਰਨ ਜਿਹੜਾ ਕਰਨਾ ਸਿਆਸੀ ਮਹਾਜ ਦਾ ਉਹ ਔਖਾ ਹੋਏਗਾ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਇਹ ਜਿਹੜਾ ਨਿਰਭਰ ਕਰਦਾ ਹੁਣ ਅਗਲੀ ਸਰਕਾਰ ਉੱਤੇ। ਅਗਲੀ ਸਰਕਾਰ ਕੱਲ 11-12 ਵਜੇ ਤੱਕ ਜਿਹੜਾ ਸਾਰਾ ਚਿਹਰਾ ਮੋਹਰਾ ਉਹ ਬਣ ਕੇ ਸਾਹਮਣੇ ਆ ਜਾਏਗਾ। ਰਮਨ ਜੀ, ਜੇਕਰ ਆਪਾਂ ਦੇਖੀਏ ਕਿ ਜਿਮਨੀ ਚੋਣ ਜਦੋਂ ਇੱਕ ਤੁਰਦੀ ਹੈ ਇਹ ਗੱਲ ਕਿਸੇ ਇੱਕ ਹਲਕੇ 'ਚ, ਤਾਂ ਫਿਰ ਕੀ ਜਿਹੜੀ ਮਸ਼ੀਨਰੀ ਹੈ, ਜਿਹੜਾ ਚੋਣ ਜਾਬਤਾ ਹੈ, ਉਹ ਪੂਰੇ ਰਾਜ ਦੇ ਵਿੱਚ ਲਾਗੂ ਹੋ ਜਾਂਦਾ ਹੈ ਜਾਂ ਉਸ ਖੇਤਰ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ?
ਬਿਲਕੁਲ ਭਿੰਡਰ ਸਾਹਿਬ, ਤੁਹਾਡਾ ਹੀ ਬਹੁਤ ਵੱਡਾ ਸਵਾਲ ਹੈਗਾ ਕਿ ਚੋਣ ਜਾਬਤਾ ਜਾਂ ਸਰਕਾਰੀ ਮਸ਼ੀਨਰੀ ਦੀ ਕਿਸ ਤਰੀਕੇ ਨਾਲ ਦੁਰਵਰਤੋਂ ਹੁੰਦੀ ਆ। ਔਰ ਜੋ ਤੁਸੀਂ ਪਹਿਲਾਂ ਇਸ ਤੋਂ ਕਿਹਾ ਕਿ ਵਨ ਨੇਸ਼ਨ ਵਨ Election ਦੀ ਗੱਲ ਹੈਗੀ ਆ, ਤਾਂ ਲਾਜ਼ਮੀ ਤੌਰ ਤੇ ਕੁਝ ਗੱਲਾਂ ਜਿਹੜੀਆਂ ਖੇਤਰੀ ਪਾਰਟੀਆਂ ਵੱਲੋਂ ਰੱਖੀਆਂ ਗਈਆਂ ਕਿ ਇਸ ਦੇ ਨਾਲ ਖੇਤਰੀ ਪਾਰਟੀਆਂ ਦੀ ਭੂਮਿਕਾ, ਖੇਤਰੀ ਪਾਰਟੀਆਂ ਦੇ ਆਪਣੇ ਖੇਤਰ ਦੇ ਨਾਲ, ਸੂਬੇ ਨਾਲ ਜੁੜੇ ਹੋਏ ਮੁੱਦੇ ਜਾਂ ਉਹ ਇੱਕ ਖਿੱਤੇ ਦੇ ਲੋਕਾਂ ਦੇ ਜਿਹੜੇ ਵਾਜਬ ਜਿਹੜੀਆਂ ਉਹਨਾਂ ਦੀ ਨਿੱਜੀ ਆਮ ਤੌਰ ਤੇ ਰੋਜ਼ਾਨਾ ਜ਼ਿੰਦਗੀ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਉਹ ਪ੍ਰਭਾਵਿਤ ਹੋਣੀਆਂ, ਉਹਨਾਂ ਦੀਆਂ ਗੱਲ ਜਾਇਜ਼ ਸੀ ਕੁਛ ਹੱਦ ਤੱਕ। ਜਿਹੜੀਆਂ ਪੁਰਾਣੀਆਂ ਪਾਰਟੀਆਂ ਉਹਨਾਂ ਨੇ ਮੁੱਦੇ ਰੱਖੇ, ਪਰ ਜਿਹੜੀ ਹੁਣ 7 ਰਿਪੋਰਟ ਪੇਸ਼ ਹੋ ਚੁੱਕੀਆਂ ਨੇ ਵਨ ਨੇਸ਼ਨ ਵਨ Election ਦੇ ਵਿੱਚ, ਪਰ ਜੇ ਇਸ ਸੰਦਰਭ ਦੇ ਵਿੱਚ ਗੱਲ ਕਰੀਏ, ਜਿਹੜਾ ਮਾਹੌਲ Punjab ਦੇ ਵਿੱਚ ਬਣਿਆ ਹੋਇਆ, ਮੇਰੇ ਹਿਸਾਬ ਦੇ ਨਾਲ INDIA ਦੇ ਵਿੱਚ ਇਹ ਕਨਸੈਪਟ ਜਿਹੜਾ ਹੈਗਾ ਉਹ ਲਾਗੂ ਹੋ ਜਾਣਾ ਚਾਹੀਦਾ ਔਰ ਇਸ ਦੇ ਨਾਲ ਇਹ ਵੀ ਚੀਜ਼ਾਂ ਇੰਪਲੀਮੈਂਟ ਹੋਣੀਆਂ ਚਾਹੀਦੀਆਂ। ਠੀਕ ਹੈ, ਜੇਕਰ ਤੁਸੀਂ ਵਿਧਾਨ ਸਭਾ ਚੁਣੇ ਜਾ ਰਹੇ ਹੋ ਔਰ ਜੇਕਰ ਇਸ ਤੋਂ ਬਾਅਦ ਤੁਸੀਂ ਰਿਜ਼ਾਈਨ ਦਿੰਦੇ ਹੋ, ਤਾਂ ਅਗਲਾ ਕੈਂਡੀਡੇਟ ਜਿਹੜਾ ਹੈਗਾ ਉਸ ਤੇ ਬਾਈ Election ਕਿਸ ਤਰੀਕੇ ਨਾਲ ਹੋਵੇ, ਉਹ ਬਹੁਤ ਵੱਡਾ ਸਵਾਲ ਹੋਊਗਾ। ਕਿਉਂਕਿ ਕਈ ਲੋਕ ਹੁੰਦੇ ਨੇ, ਜਿਵੇਂ ਫੂਲਕਾ ਸਾਹਿਬ ਨੇ ਰਿਜ਼ਾਈਨ ਦਿੱਤਾ ਸੀ, ਤਾਂ ਫਿਰ ਉੱਥੇ ਗੁੰਜਾਇਸ਼ ਨਹੀਂ ਕੋਈ ਬਚੇਗੀ ਜੇ, ਕਿਉਂਕਿ ਉੱਥੇ ਦੁਬਾਰਾ Election ਇਹ ਨਹੀਂ ਗਾ ਕਿ ਤੁਸੀਂ ਅੱਜ ਵਿਧਾਨ ਸਭਾ ਲਈ ਚੁਣੇ ਜਾਂਦੇ ਹੋ, ਕੱਲ੍ਹ ਤੁਸੀਂ Lok Sabha ਦੇ ਲਈ ਚੋਣ ਲੜਨੀ ਆ। ਇਹ ਕਨਸੈਪਟ ਬਿਲਕੁਲ ਠੀਕ ਬੈਠੇਗਾ ਕਿ ਇਹ ਨਹੀਂ ਕਿ ਤੁਸੀਂ ਇੱਕ ਟਾਈਮ ਤੇ ਤੁਸੀਂ ਦੋ ਕੰਟੈਸਟ ਕਰ ਪਾਓਗੇ। ਇਹ ਸੌਖਾ ਨਹੀਂ ਹੈ ਕਿਸੇ ਵੀ ਕੈਂਡੀਡੇਟ ਦੇ ਲਈ। ਬਹੁਤ ਵਧੀਆ ਹੋਵੇਗਾ ਕਿ ਜੇ ਇਹ ਦੇਸ਼ ਦੇ ਵਿੱਚ ਲਾਗੂ ਹੋ ਜਾਂਦਾ। ਇਹ ਦੇਸ਼ ਦੇ ਲੋਕਾਂ ਨੂੰ ਇਸ ਚੀਜ਼ ਦੀ ਮੰਗ ਵੀ ਕਰਨੀ ਚਾਹੀਦੀ ਆ। ਜੇਕਰ ਪੂਰੇ ਦੇਸ਼ ਦੇ ਵਿੱਚ ਕਾਨੂੰਨ ਇੱਕ ਹੈਗਾ, ਧਾਰਾਵਾਂ ਇੱਕ ਹੈਗੀਆਂ, ਤੇ ਫਿਰ Election ਵੀ ਇੱਕ ਹੀ ਹੋਣਾ ਚਾਹੀਦਾ ਹੈਗਾ। ਇਸ ਦੇ ਨਾਲ ਸਹਿਮਤੀ ਜਤਾਉਣੀ ਚਾਹੀਦੀ ਹੈ ਲੋਕਾਂ ਨੂੰ, ਕਿਉਂਕਿ ਲੋਕਾਂ ਦੀ ਖੱਜਲ ਖੁਆਰੀ ਤੋਂ ਲੋਕ ਬਚਣਗੇ, ਲੋਕੀ ਦਲ ਬਦਲੂਆਂ ਤੋਂ ਬਚਣਗੇ, ਲੋਕ ਆਏ ਦਿਨ ਆ ਰਹੀਆਂ ਜਿਮਨੀ ਚੋਣਾਂ ਤੋਂ ਬਚਣਗੇ, ਲੋਕ ਖਰਚੇ ਤੋਂ ਬਚਣਗੇ ਔਰ ਦੇਸ਼ ਨੂੰ ਔਰ ਸੂਬਿਆਂ ਨੂੰ ਆਪੋ ਆਪਣੇ ਸੂਬਿਆਂ ਦੇ ਵਿੱਚ ਔਰ ਦੇਸ਼ ਨੂੰ ਇੱਕ ਸਥਿਰ ਸਰਕਾਰ ਬਣੇਗੀ ਔਰ ਦੇਸ਼ ਦੇ ਵਿੱਚ ਘੱਟੋ ਘੱਟ ਜਿਹੜੀ ਹੈਗੀ ਇੱਕ ਨੈਸ਼ਨਲ ਪਾਲਿਸੀ ਜਿਹੜੀ ਹੈਗੀ ਆ ਉਹ ਇੰਪਲੀਮੈਂਟ ਹੋਵੇਗੀ ਔਰ ਉਹ ਮੁੱਦੇ ਜਿਹੜੇ ਉਭਾਰੇ ਜਾਣਗੇ ਜਿਹੜੇ ਦੇਸ਼ ਦੇ ਹਿੱਤ ਦੇ ਲਈ ਹੋਣਗੇ, ਦੇਸ਼ ਦੀ ਇਕਨੋਮੀ ਦੇ ਹਿੱਤ ਦੇ ਵਿੱਚ ਹੋਣਗੇ, ਜਿਹੜੇ ਦੇਸ਼ ਨੂੰ ਵਰਲਡ ਵਾਈਡ ਦੇ ਤੌਰ ਤੇ, ਵਰਲਡ ਵਾਈਡ ਦੀ ਇਕਨੋਮੀ ਦੇ ਤੌਰ ਤੇ ਖੜਾ ਕਰਨਗੇ। ਇਹ ਬਹੁਤ ਵੱਡਾ ਕਨਸੈਪਟ ਹੋਵੇਗਾ ਜੇਕਰ ਦੇਸ਼ ਦੇ ਵਿੱਚ ਲਾਗੂ ਹੁੰਦਾ। ਕਿਵੇਂ ਲਾਗੂ ਹੋਵੇ ਇਹ ਵੇਖਣਾ ਕਾਫੀ ਅਹਿਮ ਹੋਵੇਗਾ। ਕਾਫੀ ਇਹਦੇ ਵਿੱਚ ਹਾਲੇ ਵੀ ਜਿਹੜੀਆਂ 7 ਰਿਪੋਰਟਾਂ ਪੇਸ਼ ਕੀਤੀਆਂ, ਆਪੋ ਆਪਣੇ ਨੁਕਤੇ ਨੇ, ਉਹਨਾਂ ਨੁਕਤਿਆਂ ਤੇ ਦੁਬਾਰਾ ਮੀਟਿੰਗ ਹੋਣੀ ਆ, ਕਿਹੜੇ ਨੁਕਤੇ ਰੱਖੇ ਜਾਣਗੇ, ਕਿਹੜੀਆਂ ਕਿਹੜੀਆਂ ਸਿਆਸੀ ਧਿਰਾਂ ਉਹਨਾਂ ਤੇ ਸਹਿਮਤੀ ਜਤਾਉਂਦੀ ਆ, ਕਿਉਂਕਿ ਉਹ ਤੋਂ ਰਾਏ ਵੀ ਮੰਗੀ ਗਈ ਹੈ ਤਮਾਮ ਸਿਆਸੀ ਧਿਰਾਂ ਤੋਂ ਕਿ ਤੁਸੀਂ ਆਪੋ ਆਪਣੀ ਰਾਏ ਰੱਖੋ, ਤਾਂ ਜੋ ਇਹ ਜਿਹੜਾ ਵੱਡਾ ਕਨਸੈਪਟ ਲੈ ਕੇ ਆ ਰਹੇ ਆ, ਲੈ ਕੇ ਵਨ ਨੇਸ਼ਨ ਵਨ ਲੈਂਗੁਏਜ ਜਿਹੜੀ ਹੈਗੀ ਆ ਆਪਣੀ ਪੜ੍ਹਾਈ ਦੇ ਲਈ ਜਿਹੜਾ ਚੱਲ ਰਿਹਾ, ਐਜੂਕੇਸ਼ਨ ਪਾਲਿਸੀ ਚੱਲ ਰਿਹਾ, ਉਹ ਕਨਸੈਪਟ ਹਾਲੇ ਅਧੂਰਾ ਪਿਆ ਹੈਗਾ। ਉਹਦੇ ਵਿੱਚ ਜ਼ਿਆਦਾ ਪ੍ਰਾਪਤੀ ਸਰਕਾਰ ਨੇ ਨਹੀਂ ਕੀਤੀ ਸੀ, ਸ਼ਾਇਦ ਇਹਦੇ ਵਿੱਚ ਕੇਂਦਰ ਸਰਕਾਰ ਇੱਕ ਵੱਡੀ ਪ੍ਰਾਪਤੀ ਦੇ ਵਿੱਚ ਆਵੇ। ਔਰ ਜਿਹੜਾ ਤੁਸੀਂ ਇਹ ਕਿਹਾ ਕਿ ਜੇਕਰ ਆਦਰਸ਼ ਚੋਣ ਜਾਬਤਾ ਉਸੇ ਤੇ ਲੱਗਦਾ ਨਹੀਂ ਹੁੰਦਾ, ਆਦਰਸ਼ ਚੋਣ ਜਾਬਤਾ ਬੇਸ਼ੱਕ ਕਹਿਣ ਹੁੰਦਾ ਕਿ ਤੁਸੀਂ ਜਿੱਥੇ ਜਿਮਨੀ ਚੋਣ ਲੜ ਰਹੀ ਹੈ ਉਹ ਜ਼ਿਲ੍ਹਾ ਪ੍ਰਭਾਵਿਤ ਹੁੰਦਾ, ਪਰ ਆਮ ਤੌਰ ਤੇ ਪੂਰੀ ਚੋਣ ਪ੍ਰਕਿਰਿਆ ਦੇ ਵਿੱਚ ਪੂਰਾ ਸੂਬਾ ਪ੍ਰਭਾਵਿਤ ਹੁੰਦਾ ਹੈਗਾ।
ਪੂਰੇ ਸੂਬੇ ਦੀ ਜਿਹੜੀ ਹੈਗਾ ਬਿਊਰੋਕਰੇਟਸ ਜਿਹੜੀ ਹੈਗੀ ਆ, ਉਹ ਉਹਦੇ ਹੱਥ ਦੇ ਵਿੱਚੋਂ ਜਿਹੜੀ ਹੈਗੀ ਆ ਪਾਵਰਾਂ ਜਿਹੜੀਆਂ ਹੈਗੀਆਂ ਇੱਕ ਸਮੇਂ ਦੇ ਲਈ ਚਲੀਆਂ ਜਾਂਦੀਆਂ ਨੇ। ਔਰ ਉਹ ਚੋਣ ਤੋਂ ਪਹਿਲਾਂ ਜਿਹੜਾ ਹੈਗਾ ਸਿਆਸੀ ਫਾਇਦੇ ਕਿਸ ਤਰੀਕੇ ਨਾਲ ਦਿੱਤੇ ਜਾਂਦੇ ਨੇ, ਸਿਆਸੀ ਫਾਇਦੇ ਦੇਣ ਦੇ ਲਈ ਕਈਆਂ ਨੂੰ ਵੱਡੇ ਵੱਡੇ ਜਿਹੜੇ ਉੱਥੋਂ ਦੇ ਲੋਕ ਜਿਹੜੇ ਹੁੰਦੇ ਨੇ, ਜਿਹੜੇ ਉਦਯੋਗਪਤੀ ਹੁੰਦੇ ਨੇ ਜਾਂ ਉੱਥੇ ਪੋਲੀਟੀਕਲ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਨਿੱਜੀ ਫਾਇਦੇ ਵੱਡੇ ਪੱਧਰ ਤੇ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ। ਤਾਂ ਕਿਸੇ ਵੀ ਹਿੱਤ ਦੇ ਵਿੱਚ ਨਹੀਂ ਹੁੰਦੀਆਂ ਜਿਮਨੀ ਚੋਣਾਂ, ਔਰ ਜਿਮਨੀ ਚੋਣਾਂ ਹਮੇਸ਼ਾ ਸੂਬੇ ਦੇ ਲੋਕਾਂ ਦੇ ਲਈ ਆਰਥਿਕ ਬੋਝ ਬਣ ਕੇ ਆਉਂਦੀਆਂ ਨੇ, ਸਰਕਾਰਾਂ ਦੇ ਲਈ ਆਰਥਿਕ ਬੋਝ ਬਣ ਕੇ ਆਉਂਦੀਆਂ ਨੇ। ਔਰ ਇਹ ਪੂਰੇ ਜਿਸ ਵੀ ਸੂਬੇ ਦੇ ਵਿੱਚ ਹੋਣ, ਉੱਥੇ ਕਿਤੇ ਨਾ ਕਿਤੇ ਉਸ ਜ਼ਿਲ੍ਹੇ ਦਾ, ਉਸ ਸੀਟ ਦਾ ਜਾਂ ਉਸ ਪੂਰੇ ਸੂਬੇ ਦਾ ਜਿਹੜਾ ਹੈਗਾ ਇੱਕ ਭਾਈਚਾਰਕ ਸਾਂਝ ਜਾਂ ਇੱਕ ਸਮਾਜਿਕ ਮਾਹੌਲ ਨੂੰ, ਸਮਾਜਿਕ ਤਾਣੇ ਬਾਣੇ ਜਿਹੜਾ ਹੈਗਾ ਖਰਾਬ ਕਰਨ ਵਾਲੀਆਂ ਹੁੰਦੀਆਂ ਨੇ। ਔਰ ਅਸੀਂ ਆਮ ਤੌਰ ਤੇ ਦੇਖਿਆ ਜਿਮਨੀ ਚੋਣਾਂ ਅਜਿਹੀਆਂ ਦੇਖੀਆਂ ਜਿਨ੍ਹਾਂ ਦੇ ਵਿੱਚ ਅਸੀਂ ਪੋਲਿੰਗ ਕੇਂਦਰਾਂ ਤੇ ਜਿਹੜੇ ਅਕਸਰ ਲੜਾਈ ਝਗੜਾ ਦੇਖਿਆ। ਕਈ ਥਾਂ ਤੇ ਤਾਂ ਅਸੀਂ ਇਹ ਵੀ ਦੇਖਿਆ ਕਿ ਕਈ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਕਿ ਤੁਹਾਨੂੰ ਯਾਦ ਹੋਗਾ ਯੂਪੀ ਦੇ ਵਿੱਚ ਇੱਕ ਇਨਸੀਡੈਂਟ ਆਇਆ ਸੀ, Punjab ਦੇ ਵਿੱਚ ਬਹੁਤ ਸਾਰੇ ਇਨਸੀਡੈਂਟ ਆ ਜਿੱਥੇ ਲੜਾਈ ਝਗੜੇ ਸਾਨੂੰ ਵੇਖਣ ਨੂੰ ਮਿਲੇ ਸੀ। ਤੁਹਾਨੂੰ ਯਾਦ ਹੋਵੇਗਾ ਜਦੋਂ Punjab ਦੇ ਵਿੱਚ ਅਕਾਲੀ ਸਰਕਾਰ ਵੇਲੇ 3 ਜਿਮਨੀ ਚੋਣਾਂ ਹੋਈਆਂ, ਮੋਗਾ ਦੇ ਵਿੱਚ ਹੋਈ ਸੀ। ਤੁਹਾਨੂੰ ਯਾਦ ਹੋਗਾ ਮੋਗਾ ਦੇ ਵਿੱਚ ਜਦੋਂ ਤਲਵੰਡੀ ਸਾਬੋ ਦੇ ਵਿੱਚ ਹੋਈ ਸੀ, ਕਿਸ ਤਰੀਕੇ ਦਾ ਉੱਥੇ ਮਾਹੌਲ ਬਣਾਇਆ ਗਿਆ ਸੀ। ਤਾਂ ਖਰੀਦੋ ਫਰੋਖਤ ਵੱਡੇ ਪੱਧਰ ਤੇ ਹੁੰਦੀ ਆ, ਲੋਕਤੰਤਰ ਦਾ ਜਨਾਜ਼ਾ ਨਿਕਲਦਾ। ਤਾਂ ਸਿੱਧੇ ਤੌਰ ਤੇ ਜਿਹੜੀ ਜਿਮਨੀ ਚੋਣ ਸੂਬੇ ਦੇ ਲਈ ਘਾਤਕ ਹੁੰਦੀ ਆ। ਜਿਮਨੀ ਚੋਣਾਂ ਤੋਂ ਸੂਬਿਆਂ ਨੂੰ ਨਾ ਹੀ ਆਉਣ ਉਹ ਚੰਗਾ ਹੁੰਦਾ। ਔਰ ਖਾਸ ਤੌਰ ਤੇ ਜੇ ਪਹਿਲਾਂ ਵੀ ਮੈਂ ਕਿਹਾ ਆਮ ਆਦਮੀ ਪਾਰਟੀ ਦੀ ਨਲਾਇਕੀ ਰਹੀ ਕਿ ਉਹਨਾਂ ਨੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਖੜਾ ਕੀਤਾ। ਜੇਕਰ ਉਹ ਹਾਰ ਜਾਂਦੇ ਨੇ ਵੱਧ ਨਮੋਸ਼ੀ ਆ, ਜੇਕਰ ਉਹ ਜਿੱਤ ਕੇ ਅੱਗੇ ਚਲੇ ਜਾਂਦੇ ਨੇ, ਜੇਕਰ ਜਿਮਨੀ ਚੋਣਾਂ ਹਾਰ ਜਾਂਦੀਆਂ ਇਸ ਤੋਂ ਵੱਧ ਨਮੋਸ਼ੀ ਹੋਵੇਗੀ, ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਵੇਗਾ। ਤਾਂ ਜਿਮਨੀ ਚੋਣਾਂ ਕਿਸੇ ਵੀ ਸੱਤਾਧਾਰ ਪਾਰਟੀ ਦੇ ਲਈ ਸੌਖਾ ਨਹੀਂ ਹੁੰਦਾ ਜਿੱਤ ਲੈਣੀਆਂ, ਵੱਡਾ ਉਹਨਾਂ ਨੂੰ ਤਾਣਾ ਬਾਣਾ ਬੁਣਨਾ ਪੈਂਦਾ, ਵੱਡੀ ਪਾਵਰ ਦਿਖਾਉਣੀ ਪੈਂਦੀ ਹੈ, ਵੱਡੀਆਂ ਚੀਜ਼ਾਂ ਕਰਨੀਆਂ ਪੈਂਦੀਆਂ, ਫੇਰ ਜਾ ਕੇ ਜਿਮਨੀ ਚੋਣਾਂ ਜਿੱਤਦੀਆਂ ਨੇ। ਇਹ ਆਪ ਸਹੇੜੇ ਜਿਹੜੀ ਹੈਗੀ ਆ ਸਿਆਸੀ ਮੌਤ ਹੁੰਦੀ ਆ। ਜਿਮਨੀ ਚੋਣ ਕਿਸੇ ਵਿਧਾਇਕ ਦੀ ਮੌਤ ਹੋ ਜਾਣੀ, ਅਨਫੋਰਚੂਨਟਲੀ ਕਿਸ ਤੇ ਹੋ ਜਾਣਾ, ਉੱਥੇ ਜਿਮਨੀ ਚੋਣ ਦੀ ਸਮਝ ਹੁੰਦੀ, ਪਰ ਆਪਣੇ ਆਪ ਜਿਹੜਾ ਹੈਗਾ ਖੂਹ ਪੁੱਟ ਲੈਣਾ, ਸਿਆਸੀ ਖੂਹ ਪੁੱਟ ਲੈਣਾ, ਇਹ ਸਿਆਸੀ ਸਮਝ ਤੋਂ ਪਰੇ ਦੀ ਗੱਲ ਹੈਗੀ ਆ।
e-Mission Punjabi.